ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਕਿਸੇ ਟਾਈਮ ਜਦੋਂ ਸੱਤਾ 'ਚ ਨਹੀਂ ਹੁੰਦੇ ਸੀ ਨਾ, ਇਹ ਗੱਲ ਕਹਿੰਦੇ ਹੁੰਦੇ ਸੀ ਵੀ ਪੰਜਾਬ ਦੇ ਵਿੱਚ ਜਿਹੜੀ ਚੀਜ਼ ਬਲੈਕ ਤੇ ਮਿਲਣੀ ਚਾਹੀਦੀ ਆ, ਉਹ ਆਮ ਮਿਲੀ ਜਾਂਦੀ ਆ, ਤੇ ਜਿਹੜੀ ਆਮ ਮਿਲਣੀ ਚਾਹੀਦੀ ਆ, ਉਹ ਚੀਜ਼ ਦੀ ਬਲੈਕ ਹੁੰਦੀ ਆ। ਉਦੋਂ ਇਹ ਉਦਾਹਰਨ ਦਿੰਦੇ ਹੁੰਦੇ ਸੀ ਵੀ ਪੰਜਾਬ 'ਚ ਰੇਤਾ ਬਲੈਕ ਤੇ ਮਿਲਦਾ ਤੇ ਚਿੱਟਾ ਆਮ ਮਿਲੀ ਜਾਂਦਾ। ਬਾਈ ਜੀ, ਮੁੱਖ ਮੰਤਰੀ ਤਾਂ ਬਦਲ ਗਏ, ਪਰ ਪੰਜਾਬ ਦੇ ਹਾਲਾਤ ਨਹੀਂ ਮਿਲੇ। ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਝੋਨੇ ਦੇ ਬੀਜ ਦੀ ਬਲੈਕ ਹੋਈ ਜਾਂਦੀ ਆ। ਕਿਸੇ ਟਾਈਮ ਲੋਕ ਨਾ ਜਾਂਦੇ ਹੁੰਦੇ ਸੀ ਮੰਤਰੀਆਂ ਕੋਲੇ ਵੀ ਸਾਡੇ ਜਵਾਕ ਦੀ ਬਦਲੀ ਕਰਾ ਦਿਓ ਜੀ, ਸਾਡੇ ਜਵਾਕ ਨੂੰ ਨੌਕਰੀ ਤੇ ਲਵਾ ਦਿਓ ਜੀ, ਜਾਂ ਕੋਈ ਸਾਡੇ ਜਵਾਕ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਕਰਾ ਦਿਓ। ਪਰ ਹੁਣ ਮੰਤਰੀ ਤੋਂ ਲੋਕ ਫੋਨ ਕਰਾ ਕੇ, ਇਹਨਾਂ ਦੀਆਂ ਭੇਡਾਂ, ਇਹਨਾਂ ਦੇ ਵਰਕਰ ਫੋਨ ਕਰਾ ਕੇ, ਦੁਕਾਨ ਵਾਲੇ ਨੂੰ ਫੋਨ ਕਰਾ ਕੇ ਇਹ ਗੱਲ ਕਹਿੰਦੇ ਆ ਵੀ ਜੀ ਸਾਨੂੰ ਬੀਜ ਦਵਾ ਦਿਓ, ਤੇ ਬੀਜ ਲੈ ਕੇ ਮੰਤਰੀ ਤੋਂ ਫੋਨ ਕਰਾ ਕੇ ਤੇ ਚੌੜੇ ਹੋ ਕੇ ਤੁਰੇ ਆਉਂਦੇ ਆ। ਜਿਹੜਾ 40 ਰੁਪਈਆਂ ਵਾਲਾ ਬੀਜ ਆ, 200, 180, 170, 140, 150, ਤੇ ਆਪਦੇ ਆਪ ਨੂੰ ਵੱਡੇ ਸਮਝਦੇ ਆ ਵੀ ਅਸੀਂ ਮੰਤਰੀ ਤੋਂ ਫੋਨ ਕਰਾ ਕੇ ਝੋਨੇ ਦਾ ਬੀਜ ਲੈਤਾ। ਕੀ ਲੈ ਲਿਆ ਬਾਈ ਤੁਸੀਂ? ਕਮਾਲ ਹੋ ਗਈ ਬਾਈ ਯਾਰ। ਸਾਡੇ ਏਰੀਏ ਦੇ ਵਿੱਚ ਬਾਈ ਇਹਨਾਂ ਨੇ 1 ਤਰੀਕ ਨੂੰ ਕਹਿਤਾ ਵੀ ਤੁਸੀਂ ਝੋਨਾ ਲਾ ਸਕਦੇ ਹੋ, ਹਨਾ? ਤੇ 1 ਤਰੀਕ ਨੂੰ ਝੋਨਾ, ਤੁਸੀਂ ਤਰੀਕ ਤਾਂ ਸਾਨੂੰ 1 ਤਰੀਕ ਦੇਤੀ, ਪਰ ਸਾਨੂੰ ਬੀਜ ਤਾਂ ਦਿਓ। ਜਾਂ ਤੁਸੀਂ ਸਿੱਧਾ ਕਹਿ ਦਿਓ ਵੀ 30 ਤਰੀਕ ਤੋਂ ਬਾਅਦ ਝੋਨਾ ਲਾ ਲਿਓ। ਲੋਕ 26 ਲਾਉਣ, 31 ਲਾਉਣ, 32 ਲਾਉਣ, 36 ਲਾਉਣ, ਜਿਹੜਾ ਮਰਜ਼ੀ ਲਾਉਣ ਲੋਕ, ਜਿਹੜੀਆਂ ਵਰਾਇਟੀਆਂ ਪਛੇਤੀਆਂ ਲੱਗਦੀਆਂ ਲੋਕ ਲਾ ਲੈਣਗੇ। ਤਰੀਕ ਤੁਸੀਂ ਖੋਲ੍ਹਤੀ, ਤਰੀਕ ਤੁਸੀਂ ਖੋਲ੍ਹਤੀ ਵੀ ਅੱਗੇ 15 ਤਰੀਕ ਹੁੰਦੀ ਸੀ ਵੀ ਐਤਕੀ ਤੁਸੀਂ 1 ਤੋਂ ਲਾ ਸਕਦੇ ਹੋ, ਤੇ ਲਾਉਣ ਕੀ ਲੋਕ? ਹੁਣ 26 ਝੋਨਾ ਤਾਂ 15 ਤਰੀਕ ਨੂੰ ਲੱਗਦਾ ਨਹੀਂ, ਨਾ 20 ਨੂੰ ਲੱਗੇ, ਨਾ 31 ਲੱਗੇ। ਲੋਕ ਤਾਂ 12 ਲਾਉਣਗੇ ਨਾ ਸੁਪਰ 212, ਤੇ 12 ਨੂੰ ਤੁਸੀਂ ਬੈਨ ਕਰਤਾ। ਜੇ ਬੈਨ ਕੀਤਾ ਸੀ ਤਾਂ ਸਵਾਦ ਫੇਰ ਆਉਂਦਾ, ਕਿਸੇ ਦੁਕਾਨ ਤੇ ਦਾਣਾ ਬੀਜ ਦਾ ਵੀ ਨਾ ਆਉਂਦਾ। ਹੁਣ ਤੁਸੀਂ ਜਿਹੜਿਆਂ ਨੇ ਸਰਕਾਰ ਦੇ ਮੰਤਰੀਆਂ ਨੂੰ ਲੋਕਾਂ ਨੇ ਹਿੱਸਾ ਪੱਤੀ ਕਰ ਲਈ, ਉਹ ਦੁਕਾਨ ਬੀਜ ਵੇਚੀ ਜਾਂਦੇ ਆ। ਉਹਨਾਂ ਨੂੰ ਕਹਿਣਾ ਸੌਖਾ ਹੋ ਗਿਆ, ਜਦੋਂ ਜ਼ਿਮੀਂਦਾਰ ਜਾਂਦਾ ਗਾ, ਕਹਿੰਦੇ ਬੀਜ ਹੈ ਨਹੀਂ ਜੀ, ਬੀਜ ਹੈ ਨਹੀਂ। ਜ਼ਿਮੀਂਦਾਰ ਕਹਿੰਦਾ ਜੀ ਸੇਠ ਜੀ ਮਾੜਾ ਮੋਟਾ ਦਿਓ, ਮਿਲ ਤਾਂ ਜਾਊਗਾ ਬਈ। ਕਹਿੰਦਾ 150 ਮਿਲੂਗਾ, 180 ਮਿਲੂਗਾ। ਉਹਨਾਂ ਦਾ ਹਿੱਸਾ ਪੱਤੀ ਹੋ ਗਈ ਝਾੜੂ ਸਰਕਾਰ ਦੇ ਮੰਤਰੀਆਂ ਨਾਲ, ਉਹ ਬੀਜ ਮਿਲੀ ਜਾਂਦਾ, ਸਵਾਦ ਆਉਂਦਾ ਫੇਰ ਜੇ ਦਾਣਾ ਵੀ ਨਾ ਆਉਂਦਾ। ਸਾਰੇ ਬੀਜ ਮਿਲੀ ਜਾਂਦੇ ਆ, ਪਰ ਬੀਆਂ ਦੀ ਬਲੈਕ ਹੋਈ ਜਾਂਦੀ ਆ। ਸਰਕਾਰ ਆਂਹਦੀ ਆ ਪਛੇਤੀਆਂ ਵਰਾਇਟੀਆਂ ਲਾਓ, 26 ਝੋਨਾ ਲਾਓ। ਲੋਕਾਂ ਨੇ 26 ਝੋਨਾ ਲਾਇਆ ਵੀ, 26 ਝੋਨਾ ਪਿਛਲੇ ਸਾਲ ਮੰਡੀਆਂ 'ਚ ਰੁਲਿਆ। ਸੈਲਰਾਂ ਵਾਲਿਆਂ ਦੇ ਇਹ 'ਚ ਟੁੱਟ ਬਣਦੀ ਆ, 10-10 ਕਿੱਲੋ, 11-11 ਕਿੱਲੋ ਕਾਟ ਕੱਟ ਕੇ 16 ਮੋਇਸਚਰ ਵਾਲਾ ਝੋਨਾ ਸੈਲਰਾਂ ਵਾਲਿਆਂ ਨੇ ਚੱਕਿਆ। ਪੰਜਾਬ ਦੇ ਹਾਲਾਤ ਸੁਧਰਨੇ ਦਾ ਕੀ ਸੀ, ਦਿਨ ਬਰ ਦਿਨ ਬੱਤਰ ਹੋਈ ਜਾਂਦੇ ਆ ਬਈ। ਤੇ ਇਹ ਝਾੜੂ ਸਰਕਾਰ ਜਮਾਂ ਫੇਲ ਹੋ ਗਈ। ਇਹਨਾਂ ਦੀਆਂ ਨੀਤੀਆਂ ਜਿਹੜੇ ਭਗਵੰਤ ਮਾਨ ਦੇ ਸਲਾਹਕਾਰ ਆ, ਪਤਾ ਨਹੀਂ ਕਿੱਥੋਂ ਫੜ ਕੇ ਲਿਆਂਦੇ ਆ, ਕਿਵੇਂ ਬਣਾਏ ਆ। ਕੋਈ ਲੋਕਾਂ ਤੋਂ ਤਾਂ ਪੁੱਛ ਲਓ ਵੀ ਲੋਕਾਂ ਦਾ ਨੀਤੀਆਂ ਕਾਹਦੇ ਖਾਤਰ ਬਣਾਉਂਦੇ ਆ? ਲੋਕਾਂ ਖਾਤਰ ਬਣਾਉਂਦੇ ਆ। ਆਪਾਂ ਮੰਨਦੇ ਆ ਪਾਣੀ ਦਾ ਪੱਧਰ ਪੰਜਾਬ 'ਚ ਨੀਵਾਂ ਵਗ ਗਿਆ, ਠੀਕ ਆ, ਜਿੱਥੇ 100 ਫੁੱਟ ਵਗ ਗਿਆ, 150 ਵਗ ਗਿਆ, ਉੱਥੇ ਤੁਸੀਂ ਉਹੋ ਜਿਹੇ ਹਿਸਾਬ ਦਾ ਕੁਝ ਕਰ ਲਓ ਯਾਰ। ਉਹਨਾਂ ਨੂੰ ਉਹਨਾਂ ਤੇ ਕ੍ਰਾਈਟੇਰੀਆ ਉਹ ਲਾ ਦਿਓ ਵੀ ਹਾਂ ਵੀ ਤੁਸੀਂ ਆਹ ਚੀਜ਼ ਐਂ ਕਰਨੀ ਆ। ਸਾਡੇ ਏਰੀਏ ਦੇ ਵਿੱਚ ਸਾਡੇ ਨਰਮਾ ਹੁੰਦਾ ਹੁੰਦਾ ਸੀ ਬਈ, ਨਰਮਾ ਹੁੰਦਾ ਸੀ। 2016-17 ਤੋਂ ਬਾਅਦ ਸਾਡੇ ਲੋਕ ਝੋਨਾ ਲਾਉਣ ਲੱਗੇ ਆ ਤੇ ਸਾਡੇ ਲੋਕ ਆਰਥਿਕ ਪੱਖੋਂ ਇੰਨੇ ਕਮਜ਼ੋਰ ਸੀ ਨਾ ਬਈ ਗੱਲਾਂ ਛੱਡ ਦਿਓ, ਲੋਕਾਂ ਤੋਂ ਚਾਹ ਗੁੜ ਦੇ ਪੈਸੇ ਨਹੀਂ ਮੁੜਦੇ ਹੁੰਦੇ ਸੀ। ਚਲੋ ਔਖੇ ਸੌਖੇ ਲੋਕਾਂ ਨੇ ਮੋਟਰਾਂ ਲਵਾਈਆਂ, ਲੋਕ ਝੋਨਾ ਲਾਉਣ ਲੱਗ ਗਏ। ਅੱਜ ਝੋਨਾ ਲੱਗਦੇ ਨੂੰ ਸਾਡੇ ਏਰੀਏ 'ਚ 10 ਸਾਲ ਹੋ ਗਏ ਤੇ 2 ਫੁੱਟ ਪਾਣੀ ਤਾਂ ਆਇਆ ਬਈ, ਥੱਲੇ ਨਹੀਂ ਗਿਆ, ਕਿਉਂਕਿ ਸਾਡੇ ਲੋਕਾਂ ਨੇ ਕੱਸੀ ਦਾ ਪਾਣੀ ਛੱਡਿਆ ਨਹੀਂ। ਜਿਹੜੇ ਏਰੀਏ ਦੇ ਵਿੱਚ ਪਾਣੀ ਨੀਵਾਂ ਗਿਆ, ਉੱਥੇ ਲੋਕਾਂ ਨੇ ਕੱਸੀ ਦੀਆਂ ਬਾਰੀਆਂ ਸਾਂਭਣੋਂ ਹਟ ਗਏ ਲੋਕ, ਲੋਕਾਂ ਨੇ ਖਾਲਾਂ ਦੀ ਢੂਈ ਨਹੀਂ ਮਾਰੀ। ਚੱਲ ਯਾਰ ਆਪਾਂ ਉਹ ਗੱਲ 'ਚ ਨਹੀਂ ਪੈਂਦੇ ਵੀ ਪਾਣੀ ਨੀਵਾਂ ਗਿਆ ਜਾਂ ਜੋ ਸਰਕਾਰ ਨੇ ਕਰਨਾ ਕਰੇ, ਜਾਂ ਤਾਂ ਫਿਰ ਜੇ ਕੋਈ ਕੰਮ ਕਰਨਾ ਚੱਜ ਨਾਲ ਕਰੇ, ਜਾਂ ਤਾਂ ਕਿਤੇ ਦਾਣਾ ਆਵੇ ਨਾ। ਸਾਰੇ ਪੰਜਾਬ ਦੇ ਵਿੱਚ ਝੋਨੇ ਦੇ ਬੀਜ ਦੀ ਬਲੈਕ ਹੋਈ ਜਾਂਦੀ ਆ, ਉਹਦਾ ਕੌਣ ਜ਼ਿੰਮੇਵਾਰ ਆ? ਲੁੱਟ ਕਿਹਦੀ ਆ? ਲੁੱਟ ਆ ਕਿਸਾਨਾਂ ਦੀ। ਤੇ ਆਪਣੀ ਉਹ ਵੀ ਕੋਈ ਗੱਲ ਨਹੀਂ ਹੈਗੀ ਵੀ ਜਿਵੇਂ ਲੱਖੇ ਸਿਧਾਣੇ ਵਾਂਗੂ ਸਰਕਾਰ ਨੇ ਜੇ ਕੋਈ ਚੰਗਾ ਵੀ ਕੰਮ ਕਰਤਾ ਤਾਂ ਆਪਾਂ ਉਹਦਾ ਵੀ ਵਿਰੋਧ ਕਰਨ ਲੱਗ ਜਾਂਗੇ। ਜਿਹੜਾ ਕੰਮ ਸਰਕਾਰ ਚੰਗਾ ਕਰਦੀ ਆ, ਹੁਣ ਪਿੱਛੇ ਜੇ ਇਹਨਾਂ ਨੇ ਫਰਦਾਂ ਦਾ ਕਹਿਤਾ ਵੀ ਯਾਰ ਤੁਸੀਂ ਪ੍ਰਾਈਵੇਟ ਕਢਾ ਕੇ ਤੇ ਜਮ੍ਹਾਂਬੰਦੀ ਲਾ ਸਕਦੇ ਹੋ, ਤੇ ਲੱਖਾ ਸਿਧਾਣਾ ਉਹਦਾ ਵੀ ਵਿਰੋਧ ਕਰੀ ਜਾਂਦਾ ਸੀ, ਕਹਿੰਦਾ ਵੀ ਇਹ 'ਚ ਲੋਕਾਂ ਦੀ ਲੁੱਟ। ਲੁੱਟ ਬਈ ਕਾਹਦੀ ਹੋਊਗੀ? 25 ਰੁਪਈਆਂ 'ਚ ਅਗਲਾ ਉੱਥੋਂ ਕਢਾਉਂਦਾ ਸੀਗਾ ਤੇ ਜੇ ਕਿਸੇ ਨੇ 20 ਪੇਜ ਕਢਾਉਣੇ ਆ ਤੇ ਕੈਫੇ ਵਾਲਾ ਬਈ 7 ਰੁਪਈਆਂ 'ਚ 8 ਰੁਪਈਆਂ 'ਚ ਇੱਕ ਪੇਜ ਕੱਢ ਦਿੰਦਾ ਗਾ। ਉਹ ਵੀ ਉਹਦੀ ਗੱਲ ਮੈਂ ਸੁਣੀ ਸੀ ਕਿ ਜਿਹੜੀ ਫਰਦ ਕੇਂਦਰ 'ਚੋਂ ਕਢਾਉਂਦੇ ਆ ਕਿ ਉਹ ਇੱਕ ਪੇਜ ਤੇ ਉਨੀ ਚੀਜ਼ ਆਉਂਦੀ ਹੈਗੀ ਤੇ ਕੈਫੇ ਵਾਲੇ ਦੋ ਪੇਜਾਂ ਦੇ ਕੱਢਦੇ ਆ। ਕੈਫੇ ਤੇ ਤਾਂ ਅਗਲਾ PDF ਕਢਾ ਕੇ ਭਾਲ ਵੀ ਲਊਗਾ, ਜਿਹੜੇ ਪੇਜ ਦੀ ਲੋੜ ਹੋਈ ਬੰਦਾ ਉਹ ਉਹਨੂੰ ਕਹੂਗਾ ਵੀ ਮੈਨੂੰ ਆਹ ਦੋ ਪ੍ਰਿੰਟ ਕੱਢ ਦੇ, ਤੇ ਉੱਥੇ ਤਾਂ ਕੋਈ ਗੱਲ ਹੀ ਨਹੀਂ ਸੁਣਦਾ ਜੀ। ਉੱਥੇ ਲਾਈਨ 'ਚ ਲੱਗ ਕੇ ਖੜੇ ਰਹਿੰਦੇ, ਜਦੋਂ ਨੂੰ ਵਾਰੀ ਆਉਂਦੀ ਉਦੋਂ ਨੂੰ ਕਹਿੰਦੇ ਸਾਡੀ ਸਾਈਟ ਬੰਦ ਹੋ ਗਈ, ਫਰਦ ਕੇਂਦਰ ਵਾਲੇ ਸਾਈਟ ਬੰਦ ਹੋ ਗਈ, ਕਿਤੇ ਕਹਿੰਦੇ ਲੰਚ ਟਾਈਮ ਹੋ ਗਿਆ। ਜਿਹੜਾ ਕੋਈ ਮਾੜਾ ਜਿਹਾ ਜਾਣ ਪਛਾਣ ਵਾਲਾ ਕੋਈ ਉਹਨਾਂ ਦੇ ਨੇੜ ਦਾ ਬੰਦਾ ਹੁੰਦਾ ਸੀ, ਉਹ ਮਗਰ ਦੀ ਮਗਰ ਆ ਕੇ ਕਢਾ ਕੇ ਆਪਦੀ ਫਰਦ ਤੁਰ ਜਾਂਦਾ। ਕਈ ਵਾਰੀ ਸਾਰਾ ਸਾਰਾ ਦਿਨ ਲੋਕਾਂ ਦਾ ਜਮ੍ਹਾਂਬੰਦੀ ਕਢਾਉਣ ਤੇ ਹੀ ਟੱਪ ਜਾਂਦਾ ਸੀ। ਉਹ ਕੰਮ ਚੰਗਾ ਕੀਤਾ, ਆਪਾਂ ਐ ਨਹੀਂ ਕਹਿੰਦੇ ਵੀ ਸਰਕਾਰ ਨੇ ਮਾੜਾ ਕੀਤਾ, ਆਪਾਂ ਕਹਿੰਦੇ ਆ ਲੱਖੇ ਵਰਗੇ ਉਹਦਾ ਵੀ ਵਿਰੋਧ ਕਰੀ ਜਾਂਦੇ ਆ। ਉਹਨਾਂ ਨੂੰ ਤਾਂ ਕੀ ਆ, ਮਕਸਦ ਚਾਹੀਦਾ ਵੀਡੀਓ ਪਾਉਣ ਖਾਤਰ। ਆਪਾਂ ਹੁਣ ਮੰਨ ਲਾ ਬਈ ਮੈਂ ਲਿਖਦਾ ਗਾਉਣਾ ਹਨਾ, ਗਾਉਣਾ ਤਾਂ ਕਹਿਣਾ, ਚੱਲ ਮੈਂ ਲਿਖਦਾ, ਤੇ ਮੈਨੂੰ ਐ ਹੁੰਦਾ ਵੀ ਆਪਾਂ ਕਿਉਂ ਬੋਲਣਾ, ਵੀ ਇਹ ਆਪਣਾ ਕੰਮ ਨਹੀਂ ਵੀ ਆਪਾਂ ਆਪਦੇ ਕੋਈ ਸ਼ਾਇਰ ਪਾ ਦੇ ਹਨਾ, ਕੋਈ ਗੀਤ ਬੋਲ ਕੇ ਪਾ ਦੇ ਵੀ ਉਹ ਪਾਉਣੀ ਆ। ਪਰ ਅੱਜ ਬੋਲਣਾ ਪਿਆ ਬਈ, 3 ਦਿਨ ਹੋ ਗਏ ਧੱਕੇ ਖਾਂਦੇ ਤੁਰੇ ਫਿਰਦਿਆਂ ਨੂੰ, ਕਿਤੇ ਡੱਬਵਾਲੀ ਵਗ ਜਾਂਦੇ ਆ, ਕਿਤੇ ਰਾਮੇ ਵਗ ਜਾਂਦੇ ਆ, ਕਿਤੇ ਮਲੋਟ ਵਗ ਜਾਂਦੇ ਆ। ਤੇ ਬੀ ਲੈਣਾ ਸੀ ਚਾਰ ਪੰਜ ਘਰਾਂ ਨੇ ਇਕੱਠਾ, ਤੇ ਬੀ ਜੇ ਮਿਲਦਾ ਤਾਂ ਉਹਦੀ ਕੋਈ ਗਾਰੰਟੀ ਨਹੀਂ ਦਿੰਦਾ, ਉਹਨਾਂ ਦੇ ਕੋਈ ਮਾਰਕਾ ਨਹੀਂ ਲਾ ਕੇ ਦਿੰਦਾ। 200 ਰੁਪਏ, 180 ਰੁਪਏ, 170 ਰੁਪਏ। ਅੱਜ ਤੋਂ ਜਿਹੜੇ ਕੋਈ 5-7 ਦਿਨ 10 ਦਿਨ ਲੋਕ ਪਹਿਲਾਂ ਲੈ ਗਏ, ਉਹਨਾਂ ਨੂੰ ਹੋ ਸਕਦਾ ਬੀ ਭਾਅ 'ਚ ਮਿਲ ਗਿਆ ਹੋਵੇ, ਪਰ ਜਿਹੜੇ ਲੋਕ ਅੱਜ ਜਿਨ੍ਹਾਂ ਨੇ ਬੀ ਨਹੀਂ ਲੈਤਾ, ਗੇਤੇ ਵੈਰਾਈਟੀਆਂ ਪੂਸਾ ਲਾ ਲਓ ਜਾਂ 12 ਲਾ ਲਓ, ਤਾਂ ਬੀ ਦਾ ਬਈ ਬੁਰਾ ਹਾਲ ਆ।
ਤਾਂ ਬਾਈ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਆਪਣੀ, ਤੇ ਇਹ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹਨੇ ਕਿੱਥੋਂ ਕਿੰਨਾ ਬੀਜ ਲੈਤਾ, ਕੀ ਰੇਟ ਤੇ ਮਿਲਿਆ, ਵੀ ਮਿਲਿਆ ਵੀ ਆ ਕਿ ਨਹੀਂ ਵੀ ਮਿਲਿਆ। ਤੇ ਬਾਕੀ ਜੇ ਮੇਰੇ ਤੋਂ ਕੁਝ ਗਲਤ ਫਲਤ ਬੋਲਿਆ ਗਿਆ ਹੋਵੇ, ਕਿਉਂਕਿ ਬਈ ਮੈਂ ਕਿਹੜਾ ਕੋਈ ਮੰਨ ਲਓ ਸਮਾਜ ਸੇਵੀ ਆ ਜਾਂ ਕੋਈ ਲੈਕਚਰਰ ਆ, ਮੈਂ ਤਾਂ ਇੱਕ ਕਿਸਾਨ ਆ, ਹਨਾ। ਆ ਵੀ ਮੈਨੂੰ ਦੁੱਖ ਹੋਇਆ, ਅਸੀਂ ਭੌਂਕਦੇ ਫਿਰਦੇ ਆ, ਬੀਜ ਨਹੀਂ ਮਿਲਿਆ ਸਾਨੂੰ, ਤੇ ਤਾਂ ਕਰਕੇ ਵੀਡੀਓ ਬਣਾਈ ਆ ਬਈ। ਤੇ ਸ਼ੇਅਰ ਕਰਿਓ ਬਾਈ ਬਣ ਕੇ ਦੱਬ ਕੇ।